ਚੱਲ ਗਿੱਲਾ।
ਲਓ ਜੀ। ਲੈ ਤੂੰ ਜੱਟਾ ਖਿੱਚ ਤਿਆਰੀ ਵੇ ਕਾਤੋਂ ਫਿਰਦਾ ਹੌਸਲਾ ਹਾਰੀ, ਲੈ ਤੂੰ ਜੱਟਾ ਖਿੱਚ ਤਿਆਰੀ ਵੇ ਕਾਤੋਂ ਫਿਰਦਾ ਹੌਸਲਾ ਹਾਰੀ। ਕਰਜੇ ਕੁਰਜੇ ਵਾਲੇ ਆਪਾਂ ਫਾਹੇ ਵੱਢ ਦਈਏ ਵੇ, ਆਪਾਂ ਫਾਹੇ ਵੱਢ ਦਈਏ, ਆਪਾਂ ਵੀ ਸਰਪੰਚੀ ਵਾਲੇ ਝੰਡੇ ਗੱਡ ਦਈਏ ਵੇ, ਆਪਾਂ ਵੀ ਸਰਪੰਚੀ ਵਾਲੇ ਝੰਡੇ ਗੱਡ ਦਈਏ। ਇਹ ਕੰਮ ਬੜੇ ਆ ਵੱਡੇ, ਐ ਨੀ ਜਾਣੇ ਝੰਡੇ ਗੱਡੇ, ਇਹ ਕੰਮ ਬੜੇ ਨੇ ਵੱਡੇ, ਐ ਨੀ ਜਾਣੇ ਝੰਡੇ ਗੱਡੇ। ਉਹ ਚਾਰ ਕਿੱਲੇ ਜੋ ਵਧੀਆ ਕੋਲੇ ਕਿਉਂ ਵਕਵਾਉਣੀ ਐ, ਨੀ ਮੈਥੋਂ ਕਿਉਂ ਵਕਵਾਉਣੀ ਐ, ਮੇਰਾ ਕਾਹਤੋਂ ਮੱਚਦੀ ਅੱਗ ਵਿੱਚ ਹੱਥ ਪਵਾਉਣੀ ਐ, ਨੀ ਐਵੇਂ ਕਾਹਤੋਂ ਮੱਚਦੀ ਅੱਗ ਵਿੱਚ ਹੱਥ ਪਵਾਉਣੀ ਐ। ਆਪਾਂ ਨੂੰ ਕੀ ਲੋਕ ਪਿੰਡ ਦੇ ਨਹੀਂ ਜਾਣਦੇ ਵੇ, ਨਾਲੇ ਅੱਜ ਕੱਲ ਸ਼ੌਂਕੀ ਸਾਰੇ ਪੀਣ ਖਾਣ ਦੇ ਵੇ, ਨਾਲੇ ਅੱਜ ਕੱਲ ਸ਼ੌਂਕੀ ਸਾਰੇ ਪੀਣ ਖਾਣ ਦੇ ਵੇ। ਦਾਰੂ ਮੁਰਗਿਆਂ ਵਾਲੇ ਆਪਾਂ ਕੰਡੇ ਕੱਢ ਦਈਏ ਵੇ, ਆਪਾਂ ਕੰਡੇ ਕੱਢ ਦਈਏ, ਆਪਾਂ ਵੀ ਸਰਪੰਚੀ ਵਾਲੇ ਝੰਡੇ ਗੱਡ ਦਈਏ ਵੇ, ਆਪਾਂ ਵੀ ਸਰਪੰਚੀ ਵਾਲੇ ਝੰਡੇ ਗੱਡ ਦਈਏ। ਉਹ ਪਹਿਲਾਂ ਵਾਲਾ ਅੱਜ ਕੱਲ ਕਿੱਥੇ ਰਹਿ ਗਿਆ ਟਾਈਮ ਕੁੜੇ, ਮਹਾਰਾਜਿਆਂ ਦੇ ਵੀ ਨਿਕਲ ਜਾਂਦੇ ਵਹਿਮ ਕੁੜੇ, ਮਹਾਰਾਜਿਆਂ ਦੇ ਵੀ ਨਿਕਲ ਜਾਂਦੇ ਵਹਿਮ ਕੁੜੇ। ਵਧੀਆ ਜ਼ਿੰਦਗੀ ਜਿਉਂਦੇ ਨੂੰ ਚੱਕਰਾਂ ਵਿੱਚ ਪਾਉਣੀ ਐ, ਨੀ ਕਿਉਂ ਚੱਕਰਾਂ ਵਿੱਚ ਪਾਉਣੀ ਐ, ਮੇਰਾ ਕਾਹਤੋਂ ਮੱਚਦੀ ਅੱਗ ਵਿੱਚ ਹੱਥ ਪਵਾਉਣੀ ਐ, ਨੀ ਐਵੇਂ ਕਾਹਤੋਂ ਮੱਚਦੀ ਅੱਗ ਵਿੱਚ ਹੱਥ ਪਵਾਉਣੀ ਐ। ਮੰਨਦੀ ਆਂ ਗੱਲ ਤੇਰੀ ਕਿਸੇ ਨਾਲ ਖਹਿਣਾ ਚੰਗਾ ਨਹੀਂ, ਪਰ ਜਣੇ ਖਣੇ ਦੇ ਕੋਲੋਂ ਡਰ ਕੇ ਰਹਿਣਾ ਚੰਗਾ ਨਹੀਂ, ਪਰ ਜਣੇ ਖਣੇ ਦੇ ਕੋਲੋਂ ਡਰ ਕੇ ਰਹਿਣਾ ਚੰਗਾ ਨਹੀਂ। ਵੇ ਆਉਂਦਾ ਹੈ ਸਰਕਾਰੋਂ ਪੈਸਾ ਕਿੱਦਾਂ ਛੱਡ ਦਈਏ, ਵੇ ਦੱਸ ਦੇ ਕਿੱਦਾਂ ਛੱਡ ਦਈਏ, ਆਪਾਂ ਵੀ ਸਰਪੰਚੀ ਵਾਲੇ ਝੰਡੇ ਗੱਡ ਦਈਏ ਵੇ, ਆਪਾਂ ਵੀ ਸਰਪੰਚੀ ਵਾਲੇ ਝੰਡੇ ਗੱਡ ਦਈਏ। ਉਹ ਧਰਮਜੀਤ ਕੀ ਆਖੂ ਸਾਡਾ ਜਮਾਂ ਗਵਾਂਢੀ ਐ, ਵੱਟ ਖੇਤ ਦੀ ਸਾਂਝੀ ਘਰ ਦੀ ਕੰਧ ਵੀ ਸਾਂਝੀ ਐ, ਨੀ ਵੱਟ ਖੇਤ ਦੀ ਸਾਂਝੀ ਘਰ ਦੀ ਕੰਧ ਵੀ ਸਾਂਝੀ ਐ। ਓ ਰਾਮੇ ਆਣੀਏ ਗਿੱਲ ਦਾ ਕਾਤੋਂ ਵੈਰ ਵਧਾਉਣੀ ਐ, ਤੂੰ ਐਵੇਂ ਵੈਰ ਵਧਾਉਣੀ ਐ, ਮੇਰਾ ਕਾਤੋਂ ਮੱਚਦੀ ਅੱਗ ਵਿੱਚ ਹੱਥ ਪਵਾਉਣੀ ਐ, ਨੀ ਐਵੇਂ ਕਾਤੋਂ ਮੱਚਦੀ ਅੱਗ ਵਿੱਚ ਹੱਥ ਪਵਾਉਣੀ ਐ।